ਚਵਰ ਛਤਰ ਤਖਤ ਦੇ ਮਾਲਕ ਪ੍ਰਤੱਖ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜੀ ਸਾਧ ਸੰਗਤ ਜੀਓ, ਗੱਜ ਵੱਜ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਸਭ ਦੇ ਨਾਲ ਪੰਥ ਦੇ ਮਹਾਨ ਕਵੀ ਸਰਦਾਰ ਗੁਰਨਾਮ ਸਿੰਘ ਕੋਮਲ ਹੋਰਾਂ ਦੀ ਰਚਨਾ ਔਰੰਗਜ਼ੇਬ ਨੂੰ ਆਖਰੀ ਲਲਕਾਰ ਪੇਸ਼ ਕਰਨ ਜਾ ਰਿਹਾ ਹਾਂ। ਜਾਓ ਔਰੰਗਜ਼ੇਬ ਨੂੰ ਆਖਿਓ ਪੰਡਤੋ, ਆਪਣਾ ਆਪ ਬਚਾ ਕੇ ਰੱਖੀਂ। ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜਰਾ ਲਿਸ਼ਕਾ ਕੇ ਰੱਖੀਂ। ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜ਼ਰਾ ਲਿਸ਼ਕਾ ਕੇ ਰੱਖੀਂ। ਨਾਲ ਜ਼ੁਲਮ ਦੇ ਹੁਣ ਐ ਜ਼ਾਲਮ, ਧਰਮ ਇੱਕ ਮੈਂ ਹੋਣ ਨੀ ਦੇਣਾ। ਹਿੰਦੂਆਂ ਦੇ ਖੂਨ ਦਾ ਕਤਰਾ ਹੁਣ ਮੈਂ ਇੱਕ ਵੀ ਚੋਣ ਨੀ ਦੇਣਾ। ਦੇਖੀਂ ਕਿਤੇ ਮੋਮਨਾ, ਸਤਿ ਸ੍ਰੀ ਅਕਾਲ। ਦੇਖੀਂ ਕਿਤੇ ਮੋਮ ਨਾ ਬਣ ਜੇ, ਦੇਖੀਂ ਕਿਤੇ ਮੋਮ ਨਾ ਬਣ ਜੇ, ਪੱਥਰ ਚਿੱਤ ਬਣਾ ਕੇ ਰੱਖੀਂ। ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜਰਾ ਲਿਸ਼ਕਾ ਕੇ ਰੱਖੀਂ। ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜ਼ਰਾ ਲਿਸ਼ਕਾ ਕੇ ਰੱਖੀਂ। ਰੱਬ ਦਾ ਡਰ ਜਰਾ ਨਾ ਤੈਨੂੰ, ਪਰਜਾ ਤੇ ਤੇਗ ਚਲਾਂਦਾ ਏ। ਆ ਕੇ ਨਸ਼ੇ ਹਕੂਮਤ ਅੰਦਰ ਕਮਜ਼ੋਰਾਂ ਨੂੰ ਜ਼ੋਰ ਵਿਖਾਂਦਾ ਏ। ਆ ਕੇ ਨਸ਼ੇ ਹਕੂਮਤ ਅੰਦਰ ਕਮਜ਼ੋਰਾਂ ਨੂੰ ਜ਼ੋਰ ਵਿਖਾਂਦਾ ਏ। ਹਿੰਦੂ ਧਰਮ ਮੁਕਾਵਣ ਵਾਲੇ, ਹਿੰਦੂ ਧਰਮ ਮੁਕਾਵਣ ਵਾਲੇ, ਤੂੰ ਆਪਣਾ ਧਰਮ ਬਚਾ ਕੇ ਰੱਖੀਂ। ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜ਼ਰਾ ਲਿਸ਼ਕਾ ਕੇ ਰੱਖੀਂ। ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜ਼ਰਾ ਲਿਸ਼ਕਾ ਕੇ ਰੱਖੀਂ। ਅਨੰਦਪੁਰ ਤੋਂ ਤੁਰ ਪਿਆ ਹਾਂ, ਵਿੱਚ ਦਿੱਲੀ ਸੀਸ ਕਟਾਵਾਂਗਾ। ਇਹ ਸੀਸ ਧਰਮ ਦੇ ਲੇਖੇ ਹੈ ਤੇ ਧਰਮ ਦੀ ਭੇਟ ਚੜ੍ਹਾਵਾਂਗਾ। ਫਿਰ ਆਉਣਾ ਲਾਲ ਤੂਫਾਨ ਉਦੋਂ, ਫਿਰ ਆਉਣਾ ਲਾਲ ਤੂਫਾਨ ਉਦੋਂ, ਤੂੰ ਆਪਣੀ ਜਿੰਦ ਬਚਾ ਕੇ ਰੱਖੀਂ।
ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜ਼ਰਾ ਲਿਸ਼ਕਾ ਕੇ ਰੱਖੀਂ। ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜ਼ਰਾ ਲਿਸ਼ਕਾ ਕੇ ਰੱਖੀਂ। ਮੇਰੇ ਪਿੱਛੋਂ ਗੋਬਿੰਦ ਮੇਰਾ ਤੀਜਾ ਪੰਥ ਚਲਾਵੇਗਾ, ਕੋਮਲ ਚਿੜੀਆਂ ਤੋਂ ਬਾਜ ਤੁੜਾਵੇਗਾ। 1.25 ਲੱਖ ਥੀਂ ਇੱਕ ਲੜਾਵੇਗਾ, 1.25 ਲੱਖ ਥੀਂ ਇੱਕ ਲੜਾਵੇਗਾ। ਔਰੰਗਜ਼ੇਬ ਨੂੰ ਆਖਿਓ ਪੰਡਤੋ, ਤੂੰ ਆਪਣਾ ਤਾਜ ਬਚਾ ਕੇ ਰੱਖੀਂ। ਹਿੰਦੂਆਂ ਦੇ ਜੰਝੂ ਲਾਹੁਣਾ ਏ, ਤੂੰ ਆਪਣਾ ਤਖਤ ਬਚਾ ਕੇ ਰੱਖੀਂ। ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜ਼ਰਾ ਲਿਸ਼ਕਾ ਕੇ ਰੱਖੀਂ। ਤੇਗ ਬਹਾਦਰ ਨੇ ਸੀਸ ਦੇਣਾ ਹੈ, ਤੇਗ ਜ਼ਰਾ ਲਿਸ਼ਕਾ ਕੇ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।